ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਅਸੀਂ ਚੁਣਿਆ ਕਿ ਵਿਦਿਆਰਥੀਆਂ ਤੇ ਆਮ ਸਮਾਜ ਵਿੱਚ ਜਿਹੜਾ ਵੱਧ ਰਿਹਾ ਆਤਮ ਹੱਤਿਆ ਤੇ ਖੁਦਕੁਸ਼ੀਆਂ ਦਾ ਰੁਝਾਨ, ਤੇ ਇਹਦਾ ਹੱਲ ਕੀ ਹੋਵੇ। ਪਹਿਲੀ ਗੱਲ ਹੈ ਕਿ ਵਿਦਿਆਰਥੀ ਜੀਵਨ ਇਹੋ ਜਿਹਾ ਹੁੰਦਾ, ਕਦੀ ਘਟਨਾ ਨਹੀਂ ਸੀ ਹੁੰਦੀ ਕਿ ਛੇਵੀਂ, ਸੱਤਵੀਂ, ਦਸਵੀਂ, ਬਾਰ੍ਹਵੀਂ ਦਾ ਜਾਂ ਕੰਪੀਟੀਸ਼ਨ ਦੀਆਂ ਪ੍ਰੀਖਿਆ ਦੀ ਤਿਆਰੀ ਵਾਲੇ ਵਿਦਿਆਰਥੀ ਖੁਦਕੁਸ਼ੀਆਂ ਕਰਨਗੇ ਜਾਂ ਆਤਮਘਾਤ ਕਰਨਗੇ, ਔਰ ਉਹ ਵੀ ਜਿਹੜੇ ਹੁਸ਼ਿਆਰ ਇੰਟੈਲੀਜੈਂਟ ਬੱਚੇ ਹੈ। ਜਿਵੇਂ ਸਾਡੇ ਟ੍ਰਿਬਿਊਨ ਦੀ ਰਿਪੋਰਟ ਹੈ, ਰਾਜਸਥਾਨ ਦੇ ਵਿੱਚ ਕੋਚਿੰਗ ਸੈਂਟਰ ਦੇ ਵਿੱਚ ਇਸੇ ਸਾਲ ਹੀ ਚੌਦਾਂ ਪੰਦਰਾਂ ਵਿਦਿਆਰਥੀਆਂ ਨੇ ਜਿਹੜਾ ਆਤਮ ਹੱਤਿਆ ਕੀਤੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਵੱਡਾ ਰੁਝਾਨ ਚੱਲ ਰਿਹਾ। ਪ੍ਰਾਈਵੇਟ ਯੂਨੀਵਰਸਿਟੀ ਵਿੱਚ ਵੀ ਸਾਇੰਸ ਦੇ ਬੱਚੇ ਨੇ ਆਤਮ ਹੱਤਿਆ ਕੀਤੀ। ਇਹ ਠੀਕ ਹੈ ਕਿ ਮੁਕਾਬਲੇ ਦਾ ਯੁੱਗ ਹੈ, ਇੱਥੇ ਅਕਾਦਮਿਕ ਦਬਾਅ ਵੀ ਹੈ ਤੇ ਮਾਨਸਿਕ ਤਣਾਅ ਵੀ ਹੈ, ਪਰ ਇਸ ਸਾਰੇ ਵਰਤਾਰੇ ਦੇ ਵਿੱਚ, ਚਾਹੇ ਉਹ ਕਿਸਾਨਾਂ ਦੀਆਂ ਖੁਦਕੁਸ਼ੀਆਂ ਨੇ, ਚਾਹੇ ਉਹ ਬੇਰੁਜ਼ਗਾਰਾਂ ਦੀਆਂ ਨੇ, ਚਾਹੇ ਵੱਖ-ਵੱਖ ਖੇਤਰਾਂ ਦੇ ਲੋਕ ਨੇ, ਚਾਹੇ ਕੋਈ ਵੀ ਆਦਮੀ ਹੋਵੇ, ਜਦੋਂ ਉਹ ਆਪਣੇ ਜਿਉਣ ਨਾਲੋਂ ਮੌਤ ਨੂੰ ਪਹਿਲ ਦੇ ਰਿਹਾ ਹੋਵੇ ਤਾਂ ਇਹਦਾ ਮਤਲਬ ਹੈ ਕਿਤੇ ਗੜਬੜ ਤੇ ਹੈ ਹੀ ਹੈ। ਨਹੀਂ ਤਾਂ ਹਰ ਬੰਦਾ ਜਿਉਣਾ ਚਾਹੁੰਦਾ, ਮਰਨਾ ਤੇ ਕੋਈ ਨਹੀਂ ਚਾਹੁੰਦਾ। ਪਰ ਜਿਨ੍ਹਾਂ ਲੋਕਾਂ ਦੇ ਪਰਿਵਾਰਾਂ 'ਚ ਵਾਪਰੀ ਹੈ, ਉਹਨਾਂ ਦਾ ਦਰਦ ਤੇ ਉਹ ਹੀ ਜਾਣਦੇ ਆ। ਖਾਸ ਕਰਕੇ ਜੇ ਤਾਂ ਵਿਦਿਆਰਥੀ ਵਰਗ ਦੇ ਨਜ਼ਰੀਏ ਤੋਂ ਲਈਏ ਤਾਂ ਇਹਦੇ ਵਿੱਚ ਬਚਾਓ ਵਾਸਤੇ ਮਾਪਿਆਂ ਦੇ ਵੀ ਕੁਝ ਫਰਜ਼ ਹੈ ਕਿ ਜਦੋਂ ਸਬਜੈਕਟ ਦੀ ਚੋਣ ਕਰਦੇ ਆ ਜਾਂ ਉਹ ਖੇਤਰ ਕਿਹੜਾ ਲੈਣਾ, ਤੇ ਘੱਟੋ ਘੱਟ ਵਿਦਿਆਰਥੀ ਦੀਆਂ ਰੁਚੀਆਂ ਨੂੰ ਜ਼ਰੂਰ ਦੇਖਿਆ ਜਾਵੇ ਜਾਂ ਵਿਦਿਆਰਥੀ ਦੀ ਸਲਾਹ ਜ਼ਰੂਰ ਲਈ ਜਾਵੇ। ਜਿਹੜਾ ਦਬਾਅ ਦੇ ਵਿੱਚ ਸਾਡਾ ਸਮਾਜ ਵਿਚਰਦਾ ਹੈ, ਇੱਕ ਤੇ ਦੌੜ ਤੇ ਹੈ ਹੀ ਹੈ, ਜਿੱਥੇ ਆਬਾਦੀ ਬਹੁਤ ਹੋਵੇ, ਬੇਰੁਜ਼ਗਾਰੀ ਹੋਵੇ, ਉੱਥੇ ਇੱਕ ਮੁਕਾਬਲੇਬਾਜ਼ੀ ਦੀ ਦੌੜ ਵੱਖਰੀ ਵੀ ਹੈ। ਪਰ ਵਿਕਸਿਤ ਦੇਸ਼ਾਂ ਵਿੱਚ ਵੀ ਖੁਦਕੁਸ਼ੀਆਂ ਹੁੰਦੀਆਂ ਨੇ। ਪਰ ਸਾਡਾ ਜਿਹੜਾ ਜ਼ਿਆਦਾ ਤਾਣ ਹੈ ਕਿ ਇਹਦੇ ਵਿੱਚ ਮਾਪੇ ਤੇ ਅਧਿਆਪਕ ਸਭ ਤੋਂ ਚੰਗਾ ਰੋਲ ਅਦਾ ਕਰ ਸਕਦੇ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ, ਜਿਹਨੂੰ ਅਸੀਂ ਕਹਿੰਦੇ ਮਨੋਵਿਗਿਆਨਕ ਮਦਦ, ਮਾਨਸਿਕ ਤੌਰ ਤੇ ਵੀ ਤਿਆਰ ਕੀਤਾ ਜਾਵੇ ਕਿ ਹਰ ਗੇਮ ਜਿੱਤਣ ਲਈ ਨਹੀਂ ਹੁੰਦੀ, ਜਦੋਂ ਬੰਦਾ ਹਾਰਦਾ ਵੀ ਹੈ ਤੇ ਉਹਨੂੰ ਪ੍ਰਵਾਨ ਕਰਨਾ ਵੀ ਜ਼ਰੂਰੀ ਹੁੰਦਾ। ਇਸ ਲਈ ਜੇ ਸਾਡੇ ਤਾਂ ਅਕਸਰ ਕਿਹਾ ਜਾਂਦਾ ਵੀ ਭਾਵੇਂ ਵਿਸ਼ਿਆਂ ਦੀ ਚੋਣ ਹੋਵੇ, ਭਾਵੇਂ ਵਿਆਹ ਦੀ ਚੋਣ ਹੋਵੇ, ਤੇ ਕਈ ਵਾਰੀ ਮਾਪੇ ਉਹਦੇ ਤੇ ਭਾਰੂ ਹੋ ਜਾਂਦੇ ਆ, ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਅਕਸਰ ਸਾਡੇ ਸਮਾਜ ਵਿੱਚ ਵਾਪਰਦੀਆਂ ਨੇ ਕਿ ਜਿਹੜੀਆਂ ਖੁਦਕੁਸ਼ੀਆਂ ਦਾ ਕਾਰਨ ਬਣ ਜਾਂਦੀਆਂ। ਇੱਕ ਸਬਜੈਕਟ ਹੈ ਕਿ ਬੱਚਿਆਂ ਨਾਲ ਮਿੱਤਰਤਾ।
ਮਾਂ-ਬਾਪ ਜਵਾਨ ਹੋ ਰਹੇ ਬੱਚਿਆਂ ਨਾਲ ਬਚਪਨ ਤੋਂ ਲੈ ਕੇ ਉਹਨਾਂ ਦੇ ਉਹਨਾਂ ਨਾਲ ਜਿਹੜਾ ਸਨੇਹ, ਪਿਆਰ ਤੇ ਮਿੱਤਰਤਾ ਬਹੁਤ ਜ਼ਰੂਰੀ ਹੈ। ਇੱਕ ਯੁੱਗ ਸੀਗਾ ਜਦੋਂ ਚਾਰ ਪੰਜ ਤੋਂ ਲੈ ਕੇ ਬਾਰਾਂ ਤੇਰਾਂ ਤੱਕ ਵੀ ਲੋਕਾਂ ਦੇ ਬੱਚੇ ਹੁੰਦੇ ਸਨ। ਇਹ ਅਕਸਰ ਸਾਡੇ ਸਮਾਜ ਦਾ ਹਿੱਸਾ ਹੈ। ਅੱਜ ਦੀ ਸਥਿਤੀ ਵਿੱਚ ਜਿਹੜਾ ਬੱਚੇ ਹੈ, ਇੱਕ ਇੱਕ ਦੋ ਦੋ ਹਰ ਇੱਕ ਪਰਿਵਾਰ ਦੇ ਲਾਡਲੇ ਬੱਚੇ ਹੈ, ਇਹਨਾਂ ਦੇ ਨਾਲ ਜਿਹੜੀ ਸਨੇਹ ਤੇ ਮਿੱਤਰਤਾ ਜ਼ਰੂਰੀ ਹੈ। ਹਰ ਬੱਚੇ ਦੀਆਂ ਕੁਝ ਇੱਛਾਵਾਂ ਵੀ ਨੇ, ਕੁਝ ਲਾਲਸਾਵਾਂ ਵੀ ਨੇ, ਕੁਝ ਉਹਦੀਆਂ ਮੁਸ਼ਕਲਾਂ ਵੀ ਨੇ। ਉਹਨਾਂ ਮੁਸ਼ਕਲਾਂ ਦੇ ਹੱਲ ਜਿਹੜੇ ਹੈ ਉਹ ਸਭ ਤੋਂ ਵਧੀਆ ਮਾਪੇ ਕਰ ਸਕਦੇ ਆ। ਜਿਹੜੀ ਸਾਡੀ ਇੱਕ ਸਮਾਜਿਕ ਕਈ ਵਾਰੀ ਕਈਆਂ ਪਰਿਵਾਰਾਂ 'ਚ ਦੂਰੀ ਹੈ, ਜਿਹੜਾ ਬਹੁਤ ਵਰਗ ਹੈ ਆਪਣੇ ਬੱਚਿਆਂ ਨਾਲ ਬਹੁਤ ਰਚ ਮਿਚ ਕੇ ਰਹਿੰਦਾ, ਉਹਨਾਂ ਬੱਚਿਆਂ ਦੀ ਸਮੱਸਿਆ ਵੀ ਕੋਈ ਨਹੀਂ ਆਉਂਦੀ, ਕਿਉਂਕਿ ਮਾਂ-ਬਾਪ ਵੀ ਸਮਝਦੇ ਨੇ ਬੱਚਿਆਂ ਨੂੰ, ਬੱਚੇ ਵੀ ਆਪਣੇ ਮਾਂ-ਬਾਪ ਦੀਆਂ ਸੁਭਾਅ ਨੂੰ ਸਮਝਦੇ ਆ। ਪਰ ਜਿਨ੍ਹਾਂ ਪਰਿਵਾਰਾਂ ਵਿੱਚ ਮਾਪਿਆਂ ਵਿੱਚ ਆਪਣੇ ਧੀਆਂ ਪੁੱਤਾਂ ਤੋਂ ਬਹੁਤ ਦੂਰੀ ਬਣਾ ਕੇ ਰੱਖੀ ਜਾਂਦੀ ਹੈ ਕਿ ਕੇਵਲ ਬਸ ਹੁਕਮ ਕਰਨਾ ਹੈ ਮਾਂ ਪਿਓ ਬਣ ਕੇ, ਉੱਥੇ ਆ ਕੇ ਇਹੋ ਜਿਹੀਆਂ ਸਮੱਸਿਆਵਾਂ, ਮਾਨਸਿਕ ਦਬਾਅ, ਤਣਾਅ, ਦੁੱਖ ਉਹ ਅੰਦਰ ਅੰਦਰ ਝੁਰਦੇ ਰਹਿੰਦੇ ਆ। ਪਰ ਉਹਨਾਂ ਦੇ ਨਾਲ ਹਮਦਰਦੀ ਕਰੋ ਤਾਂ ਕੁਦਰਤੀ ਉਹ ਵੀ ਆਪਣੀ ਲੀਹ ਤੇ ਜ਼ਿੰਦਗੀ ਲੈ ਆਉਂਦੇ ਆ। ਇਸ ਕਰਕੇ ਅਧਿਆਪਕ ਤੇ ਮਾਪੇ ਦੇ ਵਿੱਚ ਬਹੁਤ ਵਧੀਆ ਰੋਲ ਅਦਾ ਕਰ ਸਕਦੇ ਔਰ ਕਰਨਾ ਚਾਹੀਦਾ, ਕਿਉਂਕਿ ਇਹ ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਉਸ ਤੋਂ ਬਾਅਦ ਤੇ ਸਾਰਾ ਸਮਾਜ ਹੀ ਸਿਆਣੀਆਂ ਗੱਲਾਂ ਕਰਨ ਲੱਗ ਪੈਂਦਾ। ਕਾਉਂਸਲਿੰਗ ਕਿਉਂਕਿ ਅਸੀਂ ਕਰਦੇ ਨਹੀਂ, ਮਾਪਿਆਂ ਦੇ ਵੀ ਫਰਜ਼ ਬਣਦੇ ਆ, ਅਧਿਆਪਕਾਂ ਦੇ ਵੀ ਬਣਦੇ ਆ, ਬੱਚੇ ਦੀਆਂ ਰੁਚੀਆਂ ਵੀ ਦੇਖੀਆਂ ਜਾਣ। ਇਸੇ ਤਰ੍ਹਾਂ ਸਾਡੇ ਬਾਕੀ ਸਮਾਜ ਦਾ ਹਾਲ ਹੈ। ਕਈ ਵਾਰੀ ਕਿਸਾਨ ਬੜੀ ਵੱਡੀ ਗਿਣਤੀ 'ਚ ਖੁਦਕੁਸ਼ੀਆਂ ਜਾਂ ਆਤਮਘਾਤ ਕਰ ਗਏ, ਪਰ ਉਹਨਾਂ ਹੀ ਜ਼ਮੀਨਾਂ ਦੇ ਵਿੱਚ ਉਹਨਾਂ ਦੀਆਂ ਧਰਮ ਪਤਨੀਆਂ ਨੇ ਆਪਣੇ ਬੱਚੇ ਵੀ ਪਾਲ ਲਏ, ਵਿਆਹ ਵੀ ਲਏ, ਰੋਟੀ ਪਾਣੀ ਵੀ ਖਾ ਰਹੇ ਆ। ਕਈ ਵਾਰੀ ਬੰਦਾ ਕਮਜ਼ੋਰੀ ਵਸ ਵੀ ਇਹ ਸਭ ਕੁਝ ਕਰਦਾ। ਇਹ ਠੀਕ ਆ, ਹਰ ਇੱਕ ਦੇ ਹਾਲਾਤ ਵੱਖਰੇ ਵੱਖਰੇ ਨੇ, ਕਿਸੇ ਤੇ ਕਰਜ਼ਾ ਹੋ ਸਕਦਾ, ਕੋਈ ਰੋਗੀ ਹੋ ਸਕਦਾ, ਉਹ ਵਿਆਹਾਂ ਦੀਆਂ ਸਮੱਸਿਆਵਾਂ ਨੇ, ਕੁਝ ਅਣਵਿਆਹਿਆਂ ਦੀਆਂ ਨੇ, ਕੁਝ ਹੋਰ ਬੇਅੰਤ ਕਾਰਨ ਹੁੰਦੇ ਸਮਾਜ ਦੇ। ਪਰ ਫੇਰ ਵੀ ਜਿਵੇਂ ਕਹਿੰਦੇ ਆ ਕਿ ਵਗਦੀਆਂ ਹਨੇਰੀਆਂ ਵਿੱਚ ਦੀਵੇ ਜਗਾਉਣੇ ਪੈਂਦੇ ਆ। ਇਹ ਜਿਹੜਾ ਜੀਵਨ ਹੈ ਇੱਕ ਸੰਘਰਸ਼ ਹੈ। ਸਾਡਾ ਇਤਿਹਾਸ, ਸਾਡਾ ਫਲਸਫਾ ਕਿਸੇ ਵੀ ਧਰਮ ਦਾ ਹੋਵੇ, ਅਸੀਂ ਸਾਡੇ ਜਿੰਨੇ ਧਰਮ ਗ੍ਰੰਥ ਨੇ, ਜਿੰਨਾ ਸਾਡਾ ਧਾਰਮਿਕ ਜਗਤ ਦਾ ਸਾਹਿਤ ਹੈ, ਭਾਵੇਂ ਮਿੱਥ ਕਥਾਵਾਂ ਵੀ ਹੋਣ, ਉਹ ਸਾਨੂੰ ਜ਼ਿੰਦਗੀ ਜਿਉਣ ਦਾ ਚਾਅ ਵੀ ਪੈਦਾ ਕਰਦੀਆਂ ਤੇ ਟਕਰਾਉਣ ਵਾਸਤੇ ਵੀ ਸਾਨੂੰ ਜਾਗਰਤ ਕਰਦੀਆਂ। ਕਦੀ ਹਾਲਾਤ ਇੱਕੋ ਜਿਹੇ ਨਹੀਂ ਹੁੰਦੇ, ਇਸ ਲਈ ਉਹਨਾਂ ਹਾਲਾਤਾਂ ਵਿੱਚ ਵਿਚਰ ਕੇ ਜਿਉਂਦੇ ਰਹਿਣਾ ਜ਼ਰੂਰੀ ਹੁੰਦਾ। ਤੇ ਜਦੋਂ ਬੰਦਾ ਜੀਵਨ ਦੀ ਅਹਿਮੀਅਤ ਸਮਝੇਗਾ, ਜਿਉਣ ਦੀ ਅਹਿਮੀਅਤ ਸਮਝੇਗਾ, ਮਰਨ ਵੱਲ ਨਹੀਂ ਜਾਏਗਾ। ਬੇਰੁਜ਼ਗਾਰੀ ਵੀ ਕਾਰਨ ਹੁੰਦੀ ਹੈ। ਬਹੁਤ ਸਾਰਾ ਪੜ੍ਹ ਲਿਖ ਕੇ ਵੀ ਲੋਕ ਜਦੋਂ ਨਹੀਂ ਕੋਈ ਰੁਜ਼ਗਾਰ ਮਿਲਦਾ, ਉਹ ਡਿਪਰੈਸ਼ਨ, ਸਟ੍ਰੈਸ ਵਿੱਚ ਹੁੰਦੇ ਨੇ। ਪਰ ਕੋਈ ਵੀ ਕੰਮ ਕੀਤਾ ਜਾ ਸਕਦਾ ਹੈ। ਦੁਨੀਆ 'ਚ ਰੋਟੀ ਦਾ ਵਸੀਲਾ ਸਿਰਫ ਇੱਕ ਲਾਈਨ ਨਹੀਂ ਹੁੰਦੀ, ਆਪਣੇ ਆਪ ਨੂੰ ਬਦਲਣਾ ਵੀ ਜ਼ਰੂਰੀ ਹੁੰਦਾ।
ਆਪਣੇ ਕਿੱਤੇ ਦੇ ਵਿੱਚ ਕੁਝ ਨਾ ਕੁਝ ਹੀਲਾ ਵਸੀਲਾ ਹੋਰ ਵੀ ਹੋ ਸਕਦਾ ਹੈ। ਜਿਉਂਦਾ ਮਨੁੱਖ, ਜੁਰਤ ਵਾਲਾ ਮਨੁੱਖ ਤੇ ਆਤਮਿਕ ਤੌਰ ਤੇ ਖੇੜੇ ਵਾਲਾ ਕਹਿ ਲਓ ਮਨੁੱਖ ਕੁਝ ਵੀ ਕਰ ਸਕਦਾ। ਜਿਹੜੀ ਹਾਰ ਮੰਨ ਜਾਣੀ ਤੇ ਹਾਰ ਮੰਨ ਕੇ ਆਪਣੇ ਆਪ ਨੂੰ ਖਤਮ ਕਰ ਲੈਣਾ, ਇਹ ਤਾਂ ਇੱਕ ਨੂੰ ਬਹੁਤ ਖਤਰਨਾਕ ਰੁਝਾਨ ਹੁੰਦਾ। ਇਸ ਕਰਕੇ ਅੱਜ ਸਾਡੇ ਸਮਾਜ ਨੂੰ ਲੋੜ ਹੈ ਆਸ਼ਾਵਾਦੀ ਸੋਚਣਾ, ਜੀਵਨ ਦੀ ਕੀਮਤ ਨੂੰ ਸਮਝਣਾ ਔਰ ਕੀਮਤ ਸਮਝ ਕੇ ਆਪਣੇ ਹਾਲਾਤਾਂ ਨਾਲ ਟਕਰਾ ਕੇ ਵੀ ਹਰ ਦੁੱਖ ਸੁੱਖ ਦੇ ਵਿੱਚ, ਹਰ ਸਮੇਂ ਦੇ ਵਿੱਚ ਆਪਣੇ ਆਪ ਨੂੰ ਜਾਗਰਤ ਵੀ ਕਰਨਾ ਤੇ ਆਪਣੀ ਹੋਂਦ ਸਥਾਪਿਤ ਕਰਨਾ ਔਰ ਵਸੀਲਾ ਹੀਲਾ ਕਰਦੇ ਰਹਿਣਾ। ਘੱਟੋ ਘੱਟ ਬੰਦਾ ਇਹ ਤਾਂ ਸੋਚੇ ਕਿ ਇਹ ਜਨਮ ਜਿਹੜਾ ਬਹੁਤ ਕੀਮਤੀ ਹੈ, ਇਹਦੀ ਕੀਮਤ ਨੂੰ ਜਦ ਸਮਝੇਗਾ, ਬਾਕੀ ਗੱਲਾਂ ਬਹੁਤ ਛੋਟੀਆਂ ਨੇ। ਚਾਹੇ ਕੋਈ ਐਗਜ਼ਾਮ ਚੋਂ ਹਾਰ ਜਾਂਦਾ ਹੈ, ਕੋਈ ਪਿੱਛੇ ਰਹਿ ਜਾਂਦਾ ਹੈ, ਕੋਈ ਗੇਮ ਹਾਰ ਜਾਂਦਾ ਹੈ, ਕਿਸੇ ਚੋਂ ਚੀਜ਼ ਚੋਂ ਫੇਲ ਹੋ ਜਾਂਦਾ ਹੈ, ਤੇ ਫੇਲ ਹੋ ਜਾਣਾ ਕੋਈ ਹਰ ਵਾਰ ਨਹੀਂ ਹੁੰਦਾ ਕਿ ਹਰ ਵਾਰ ਬੰਦਾ ਫੇਲ ਹੋਏਗਾ, ਉਹ ਸਫਲ ਵੀ ਹੋਏਗਾ, ਪਾਸ ਵੀ ਹੋਏਗਾ, ਉੱਚਾ ਵੀ ਹੋਏਗਾ। ਇਸ ਕਰਕੇ ਇਸ ਰੁਝਾਨ ਨੂੰ ਸਾਰੇ ਸਮਾਜ ਨੂੰ, ਆਲੇ ਦੁਆਲੇ ਨੂੰ ਸਮਝਣ ਦੀ ਲੋੜ ਹੈ ਕਿ ਜਦੋਂ ਇਸ ਤਰ੍ਹਾਂ ਦਾ ਕਿਸੇ ਦਾ ਚਿਹਰਾ ਬੋਲਦਾ, ਕੋਈ ਵਿਚਾਰ ਕਰਦਾ, ਉਹਨੂੰ ਅਸੀਂ ਸੰਭਾਲ ਸਕੀਏ ਤਾਂ ਕਿ ਉਹਦੀ ਵੀ ਜੀਵਨ ਕੀਮਤੀ ਹੈ, ਉਹਦਾ ਪਰਿਵਾਰ ਕੀਮਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।